ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗਿਆਰਾਂ ਸੌ ਪਚਵੰਜਾ ਅੰਗ ਤੇ ਸ਼ਬਦ ਉਚਾਰਨ ਕਰਦੇ ਭੈਰਉ ਮਹੱਲਾ ਤੀਜਾ। ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ। ਗੁਰ ਸੇਵਾ ਕਹਿੰਦੇ ਸ਼ਬਦ ਦੀ ਸੇਵਾ ਦੇ ਨਾਲ ਅੰਮ੍ਰਿਤ ਦਾ ਫਲ ਪਾਇਆ। ਸ਼ਬਦ ਦੀ ਸੇਵਾ ਦੇ ਨਾਲ ਅੰਮ੍ਰਿਤ ਫਲ ਦੀ ਪ੍ਰਾਪਤੀ ਹੈ। ਅਮਰ ਕਰਨੇ ਵਾਲਾ ਫਲ, ਅਮਰ ਕਰਨੇ ਵਾਲਾ ਫਲ ਇਹ ਬਾਣੀ ਹੈ। ਇਹ ਅੰਮ੍ਰਿਤ ਕਰਦੀ ਹੈ, ਇਹ ਅਮਰ ਕਰ ਦਿੰਦੀ ਹੈ, ਮੁੜ ਕੇ ਨਾ ਮਰਦਾ ਨਾ ਜੰਮਦਾ। ਗੁਰੂ ਤਾਂ ਹੁਣ ਬਾਣੀ ਨੂੰ ਅੰਮ੍ਰਿਤ ਫਲ ਮੰਨਦੇ ਆ। ਅਸੀਂ ਪਖੰਡੀਆਂ ਨੇ ਹੋਰ ਫਲ ਟੋਕੜਾ ਭਰ ਕੇ ਕੋਲ ਰੱਖ ਲਿਆ। ਉਹ ਇਹਨਾਂ ਸੇਬ ਕੇਲਿਆਂ ਨੂੰ ਫਲ ਮੰਨਦੇ ਆ। ਇਹ ਤਾਂ ਬੜੇ ਮਿਲਦੇ ਆ ਬਾਜ਼ਾਰ ਵਿੱਚ, ਜਿੰਨੇ ਮਰਜ਼ੀ ਛਕ ਲਓ, ਲੇਕਿਨ ਬਾਣੀ ਨਹੀਂ ਨਾ ਪੜ੍ਹੀ। ਲੋਕਾਂ ਨੂੰ ਮੂਰਖ ਬਣਾਉਂਦੇ ਆ। ਗੁਰੂ ਤਾਂ ਬਚਨ ਕਰਦੇ ਹਨ, ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ। ਅੰਮ੍ਰਿਤ ਫਲ ਦੀ ਪ੍ਰਾਪਤੀ ਸ਼ਬਦ ਦੀ ਸੇਵਾ ਨਾਲ ਹੁੰਦੀ ਹੈ। ਲੇਕਿਨ ਸਾਡੀ ਸੋਚ ਹੈ ਕਿ ਅੰਮ੍ਰਿਤ ਫਲ ਸਾਨੂੰ ਬਾਬਾ ਜੀ ਨੇ ਦੇਣਾ। ਬਾਬਾ ਜੀ ਕੋਲ ਤਾਂ ਆਪ ਨਹੀਂ ਹੈਗਾ, ਬਾਬੇ ਕੋਲ ਤਾਂ ਫਲਾਂ ਦਾ ਟੋਕਰਾ ਹੈ, ਉਹ ਵੀ ਆਪਣਾ ਨਹੀਂ ਲਿਆ, ਉਹ ਵੀ ਲੋਕਾਂ ਨੇ ਚੜ੍ਹਾ ਦਿੱਤਾ ਲਿਆ ਕੇ। ਬਾਬੇ ਕੋਲ ਤਾਂ ਵਡਿਆਈ ਹੈ, ਸੋਭਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਬਚਨ ਕਰਦੇ ਆ ਸੰਸਾਰ ਨੂੰ, ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤ੍ਰਿਸ਼ਨ ਬੁਝਾਈ। ਜਦੋਂ ਇਹ ਅੰਮ੍ਰਿਤ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ, ਇਹ ਮਿਲ ਜਾਂਦਾ, ਇਹਨੂੰ ਛਕ ਲੈਂਦਾ, ਤੇ ਜਿਹੜੀ ਹਉਮੈ ਤੇ ਤ੍ਰਿਸ਼ਨਾ ਇਹ ਖਤਮ ਹੋ ਜਾਂਦੀ ਹੈ। ਨਾ ਹਉਮੈ ਰਹਿੰਦੀ ਹੈ, ਨਾ ਤ੍ਰਿਸ਼ਨਾ ਰਹਿੰਦੀ ਹੈ।
ਹਉਮੈ ਤਾਂ ਅਸੀਂ ਮੰਨਦੇ ਨਹੀਂ। ਕਿਸੇ ਤੇ ਪੁੱਛ ਲਓ, ਉਹ ਕਹਿੰਦਾ ਮੇਰੇ 'ਚ ਤਾਂ ਹੈ ਹੀ ਨਹੀਂ ਇਹ। ਕੋਈ ਨਹੀਂ ਕਹਿੰਦਾ ਕਿ ਮੇਰੇ 'ਚ ਹਉਮੈ ਆ। ਜਦੋਂ ਤ੍ਰਿਸ਼ਨਾ ਦੀ ਵਾਰੀ ਆਉਂਦੀ ਹੈ, ਫਿਰ ਤ੍ਰਿਸ਼ਨਾ ਇੱਥੇ ਨਹੀਂ ਮੁੱਕਰ ਸਕਦਾ, ਕਿਉਂ ਹਰ ਇੱਕ ਦੀ ਤ੍ਰਿਸ਼ਨਾ ਭੜਕਦੀ ਹੈ। ਕਦੇ ਕੁਛ ਖਾਣ ਨੂੰ ਦਿਲ ਕਰਦਾ, ਕਦੇ ਪਹਿਨਣ ਨੂੰ ਦਿਲ ਕਰਦਾ, ਕਦੇ ਕਿਸੇ ਜਾਣ ਨੂੰ ਦਿਲ ਕਰਦਾ। ਇਹ ਤ੍ਰਿਸ਼ਨਾ ਹੈ, ਇਹ ਤਾਂ ਸਪਸ਼ਟ ਦਿਖਦੀ ਹੈ। ਲੇਕਿਨ ਪਾਤਸ਼ਾਹ ਬਚਨ ਕਰਦੇ ਨੇ ਕਿ ਜਦੋਂ ਅੰਮ੍ਰਿਤ ਫਲ ਮਿਲ ਜਾਂਦਾ, ਹਉਮੈ ਤੇ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਕਿਸੇ ਚੀਜ਼ ਦੀ ਇੱਛਾ ਨਹੀਂ ਰਹਿੰਦੀ, ਨਾ ਖਾਣ ਦੀ, ਨਾ ਪੀਣ ਦੀ, ਨਾ ਕਿਤੇ ਜਾਣ ਦੀ, ਨਾ ਆਉਣ ਦੀ, ਨਾ ਧੀ ਦੀ, ਨਾ ਪੁੱਤ ਦੀ। ਕੋਈ ਤ੍ਰਿਸ਼ਨਾ, ਕੋਈ ਇੱਛਾ, ਕੋਈ ਇੱਛਾ ਨਹੀਂ ਰਹਿੰਦੀ ਮਨ ਦੇ ਵਿੱਚ। ਕਦੋਂ ਇਹ ਤ੍ਰਿਸ਼ਨਾ ਖਤਮ ਹੁੰਦੀ ਹੈ? ਜਦੋਂ ਅੰਮ੍ਰਿਤ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤ੍ਰਿਸ਼ਨਾ ਬੁਝਾਈ। ਹਰ ਕਾ ਨਾਮ ਹਿਰਦੇ ਮਨ ਵਸਿਆ। ਕਹਿੰਦੇ ਹਰ ਦਾ ਨਾਮ ਹੈ ਨਾ ਜਿਹੜਾ ਪੇ ਹਿਰਦੇ ਦੇ ਵਿੱਚ, ਮਨ ਵਿੱਚ ਵਸ ਜਾਂਦਾ। ਹਰ ਕਾ ਨਾਮ ਹਿਰਦੇ ਮਨ ਵਸਿਆ। ਕਹਿੰਦੇ ਜਦੋਂ ਹਿਰਦੇ 'ਚ, ਹਿਰਦੇ 'ਚ ਵਸਿਆ, ਮਨਸਾ ਮਨੇ ਸਮਾਨੀ। ਮਨਸਾ ਸੀ ਨਾ ਜਿਹੜੀ, ਕਹਿੰਦੇ ਸੀ ਕਿ ਮਨਸਾ ਨੂੰ ਹੁਣ ਕਲੀਅਰ ਕੀਤਾ ਕਿ ਤ੍ਰਿਸ਼ਨਾ ਮਨਸਾ, ਮਨ ਦੀ ਇੱਛਾ ਹੈ ਜਿਹੜੀ, ਜਿਹੜੀ ਮਨ ਦੀ ਇੱਛਾ ਹੈ, ਇਸ ਨੂੰ ਤ੍ਰਿਸ਼ਨਾ ਕਹਿੰਦੇ ਆ। ਜਿਹੜੀ ਮਨਸਾ ਹੈ, ਕਹਿੰਦੇ ਫਿਰ ਮਨ ਦੇ ਵਿੱਚੇ ਸਮਾ ਜਾਂਦੀ ਹੈ, ਫਿਰ ਇਹ ਬਾਹਰ ਨਹੀਂ ਨਿਕਲਦੀ। ਜਿਹੜੀ ਮਨਸਾ ਹੁੰਦੀ ਹੈ ਨਾ, ਮਨਸਾ ਮੇਰਾ ਮਨ ਕਰਦਾ ਆਹ ਕੁਛ ਲੈਣ ਨੂੰ, ਆਹ ਕੁਛ ਖਾਣ ਨੂੰ, ਆਹ ਪੀਣ ਨੂੰ, ਇਹ ਮਨ ਦੇ ਵਿੱਚੇ ਸਮਾ ਜਾਂਦੀ ਹੈ। ਫਿਰ ਕਿਸੇ ਚੀਜ਼ ਦੀ ਭੁੱਖ ਨਹੀਂ ਰਹਿੰਦੀ, ਕਿਸੇ ਚੀਜ਼ ਦੀ ਪਿਆਸ ਨਹੀਂ ਰਹਿੰਦੀ। ਹਰ ਕਾ ਨਾਮ ਹਿਰਦੇ ਮਨ ਵਸਿਆ। ਇਹ ਅਵਸਥਾ ਕਦੋਂ ਆਉਂਦੀ ਹੈ? ਜਦੋਂ ਹਰ ਦਾ ਨਾਮ ਹਿਰਦੇ 'ਚ ਵਸ ਜਾਂਦਾ ਹੈ, ਫਿਰ ਮਨਸਾ ਜਿਹੜੀ ਮਨ ਦੇ ਵਿੱਚ ਹੀ ਸਮਾ ਜਾਂਦੀ ਹੈ। ਮਨਸਾ ਮਨੇ ਸਮਾਨੀ। ਹਰ ਜੀਉ ਕਿਰਪਾ ਕਰੋ ਮੇਰੇ ਪਿਆਰੇ।
ਹਰ ਜੀਉ ਰੱਬ ਨੂੰ ਬੇਨਤੀ ਕਰਦੇ ਹਨ, ਕਹਿੰਦਾ ਤੁਸੀਂ ਕਿਰਪਾ ਕਰੋ। ਹਰ ਜੀਉ ਕਿਰਪਾ ਕਰੋ ਮੇਰਾ ਪਿਆਰੇ, ਅਨਦਿਨ ਹਰ ਗੁਣ ਦੀਨ। ਕਹਿੰਦਾ ਹਰ ਰੋਜ਼, ਹਰ ਰੋਜ਼ ਮੈਂ ਤੁਹਾਡੇ ਗੁਣਾਂ ਨੂੰ ਗਾਵਾਂ। ਅਨਦਿਨ ਹਰ ਗੁਣ ਦੀਨ ਜਨ ਮੰਗੇ। ਕਹਿੰਦਾ ਜਨ ਤਾਂ ਇਹ ਮੰਗਦਾ, ਕਿਹੜੀ ਚੀਜ਼ ਮੰਗਦਾ ਜਨ? ਜਨ ਮੰਗੇ ਗੁਰ ਕੈ ਸ਼ਬਦ। ਕਹਿੰਦੇ ਜਨ ਤਾਂ ਗੁਰ ਦਾ ਸ਼ਬਦ ਮੰਗਦਾ। ਜਿਹੜਾ ਜਨ ਹੈ ਉਹ ਨਾ ਧੀ ਮੰਗਦਾ, ਨਾ ਪੁੱਤ ਮੰਗਦਾ, ਨਾ ਦੁੱਧ ਮੰਗਦਾ, ਨਾ ਕੋਈ ਜ਼ਮੀਨ ਜਾਇਦਾਦ ਮੰਗਦਾ। ਕੀ ਮੰਗਦਾ? ਉਹ ਤਾਂ ਸ਼ਬਦ ਮੰਗਦਾ। ਜਨ ਮੰਗੇ ਗੁਰ ਕੈ ਸ਼ਬਦ। ਕਹਿੰਦਾ ਜਨ ਤਾਂ ਗੁਰੂ ਦਾ ਸ਼ਬਦ ਮੰਗਦਾ ਹੈ। ਉਧਾਰੇ, ਜਿਹਦੇ ਨਾਲ ਆਧਾਰ ਹੋਣਾ, ਆਧਾਰ ਗੁਰੂ ਦੇ ਸ਼ਬਦ ਦੇ ਨਾਲ ਹੈ। ਜਨ ਇਹੀ ਮੰਗਦਾ, ਸੰਸਾਰ ਕੁਛ ਹੋਰ ਮੰਗਦਾ, ਜਨ ਕੁਛ ਹੋਰ ਮੰਗਦਾ। ਜਨ ਮੰਗੇ ਗੁਰ ਕੇ ਸ਼ਬਦ ਉਧਾਰੇ ਰਹੋ। ਸੰਤ ਜਨਾਂ ਕੋ। ਹੁਣ ਜਨ ਤੋਂ ਫਿਰ ਉਹ ਸੰਤ ਬਣ ਗਿਆ। ਜਨ ਨੇ ਜਦੋਂ ਸ਼ਬਦ ਮੰਗਿਆ, ਜਦੋਂ ਸ਼ਬਦ ਮਿਲ ਗਿਆ ਫਿਰ ਉਹ ਸੰਤ ਬਣ ਗਿਆ। ਸੰਤ ਕਦੋਂ ਬਣਦਾ? ਜਦੋਂ ਸ਼ਬਦ ਮਿਲ ਜਾਂਦਾ ਫਿਰ ਸੰਤ ਬਣ ਜਾਂਦਾ। ਸੰਤ ਜਨਾਂ ਕੋ ਜਮ ਜੋਹ ਨਾ ਸਕੈ। ਕਹਿੰਦੇ ਫਿਰ ਜਮ ਨਹੀਂ ਜੋਹ ਸਕਦੇ, ਸੰਤਾਂ ਕੋਲ ਨਹੀਂ ਜਮ ਆ ਸਕਦੇ। ਸੰਤ ਵਾਸਤੇ ਨਿਰਣਾ ਕਰ ਦਿੱਤਾ ਕਿ ਸੰਤ ਕੌਣ ਹੈ, ਜਿਹਦੇ ਕੋਲ ਸ਼ਬਦ ਹੈ ਉਹ ਸੰਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਹੁਤ ਤਰਸ ਕਰਦੇ ਆ ਸਿੱਖਾਂ ਤੇ ਕਿ ਮੇਰੇ ਸਿੱਖ ਕਿਤੇ ਠੱਗੇ ਨਾ ਜਾਣ, ਇਹਨਾਂ ਨੂੰ ਪਖੰਡੀ ਭੇਖਧਾਰੀ ਕਿਤੇ ਠੱਗ ਕੇ ਨਾ ਲੈ ਜਾਣ। ਅੱਜ ਦੇ ਸੰਤਾਂ ਦੇ ਕੋਲ ਭੇਖ ਹੈ, ਪਹਿਰਾਵਾ ਹੈ, ਬਾਣਾ ਪਾਇਆ, ਸ਼ਬਦ ਨਹੀਂ ਹੈਗਾ। ਜੇ ਸ਼ਬਦ ਹੋਵੇ ਫਿਰ ਸ਼ਬਦ ਵੰਡਣ, ਜੇ ਕਾਜੂ ਬਦਾਮ ਆ ਫਿਰ ਕਾਜੂ ਬਦਾਮ ਵੰਡਣਗੇ। ਜਿਹੜੀ ਚੀਜ਼ ਸਾਡੇ ਕੋਲ ਹੈ ਉਹੀ ਵੰਡਾਂਗੇ।
ਲੇਕਿਨ ਪਾਤਸ਼ਾਹ ਨੇ ਬਚਨ ਕਰ ਦਿੱਤੇ ਕਿ ਜਿਹਦੇ ਕੋਲ ਸ਼ਬਦ ਹੈ ਸੰਤ ਬਣ ਜਾਂਦਾ, ਜਨ ਬਣ ਜਾਂਦਾ। ਸੰਤ ਜਨਾਂ ਕੋ ਜਮ ਜੋਹ ਨਾ ਸਕੈ, ਕਹਿੰਦੇ ਜਮ ਨਹੀਂ ਜੋਹ ਸਕਦੇ, ਜਮ ਸੰਤਾਂ ਕੋਲ ਨਹੀਂ ਆ ਸਕਦੇ, ਸੰਤਾਂ ਤੋਂ ਦੂਰ ਭੱਜਦੇ ਆ। ਸੰਤ ਜਨਾਂ ਕੋ ਜਮ ਜੋਹ ਨਾ ਸਕੈ, ਰਤੀ ਅੰਚ ਦੁੱਖ ਨਾ ਲਾਈ। ਕਹਿੰਦੇ ਅੰਚ ਕੋਈ ਸੇਕ ਨਹੀਂ ਲੱਗਦਾ, ਕੋਈ ਦੁੱਖ ਨਹੀਂ ਲੱਗਦਾ। ਸੰਤਾਂ ਨੂੰ ਕੋਈ ਦੁੱਖ ਨਹੀਂ ਲੱਗਦਾ, ਕੋਈ ਸੇਕ ਨਹੀਂ ਲੱਗਦਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤਾਂ ਹੀ ਨਹੀਂ ਅੱਗ ਦਾ ਸੇਕ ਲੱਗ ਰਿਹਾ। ਕਿਉਂ? ਸ਼ਬਦ ਹੈ, ਸ਼ਬਦ ਜਮਾਂ ਨੂੰ ਵੀ ਭਜਾ ਦਿੰਦਾ, ਦੁੱਖਾਂ ਨੂੰ ਭਜਾ ਦਿੰਦਾ, ਦਰਦਾਂ ਨੂੰ ਖਤਮ ਕਰ ਦਿੰਦਾ। ਸੰਤ ਜਨਾਂ ਕੋ ਜਮ ਜੋਹ ਨਾ ਸਕੈ, ਰਤੀ ਅੰਚ ਦੁੱਖ ਨਾ ਲਾਈ, ਆਪ ਤਰਹਿ। ਕਹਿੰਦੇ ਸੰਤ ਫਿਰ ਆਪ ਤਰ ਜਾਂਦੇ। ਆਪ ਤਰੈ ਸਗਲੇ ਕੁਲ ਤਾਰਹਿ। ਪਹਿਲਾਂ ਤਾਂ ਆਪ ਤਰਦੇ ਆ, ਫਿਰ ਸਗਲੀ ਆਪਣੀ ਕੁੱਲ ਨੂੰ ਤਾਰ ਲੈਂਦੇ, ਕੁੱਲ ਤਰ ਜਾਂਦੀ ਹੈ। ਸੰਸਕੀ ਤਾਰਨ ਵਾਸਤੇ ਇਹ ਬਾਬੇ ਨਾਨਕ ਨੇ ਜਹਾਜ਼ ਕਿਹੜਾ ਦਿੱਤਾ ਹੈ? ਸ਼ਬਦ ਵਾਲਾ ਜਹਾਜ਼। ਦੂਏ ਜਹਾਜ਼ ਤਾਂ ਹੁਣ ਖਰਾਬ ਹੋ ਜਾਂਦੇ ਆ, ਦੇਖਿਆ ਜਹਾਜ਼ ਡਿੱਗ ਗਿਆ, ਜਿੰਨੀਆਂ ਸਵਾਰੀਆਂ ਸਾਰੀਆਂ ਮਰ ਗਈਆਂ, ਕੋਈ ਵੀ ਨਹੀਂ ਰਿਹਾ। ਜਿੱਥੇ ਡਿੱਗਿਆ ਉਹ ਵੀ ਮਾਰਤੇ। ਲੇਕਿਨ ਬਾਬੇ ਨਾਨਕ ਦਾ ਜਹਾਜ਼ ਨਹੀਂ ਡਿੱਗਦਾ ਕਿਤੇ, ਇਹ ਸਿੱਧਾ ਸੱਚਖੰਡ ਜਾਂਦਾ। ਇਸ ਦਾ ਕਿਰਾਇਆ ਕਿੰਨਾ ਹੈ ਪਤਾ? ਇਹਦੀ ਟਿਕਟ ਕਿਹੜੀ ਹੈ? ਇਹਦੀ ਟਿਕਟ, ਇਹਦਾ ਕਿਰਾਇਆ ਸ਼ਬਦ ਹੈ। ਜਿੱਕਣਾ ਕਿਸੇ ਜਹਾਜ਼ ਹੀ ਚੜ੍ਹਨ ਲੱਗਦੇ ਆ, ਟਿਕਟ ਦੇਖਦੇ ਆ, ਬੱਸ 'ਚ ਚੜ੍ਹਦੇ ਆ, ਟ੍ਰੇਨ 'ਚ ਚੜ੍ਹਦੇ ਆ, ਟਿਕਟ ਦੇਖਦੇ ਆ। ਲੇਕਿਨ ਜਦੋਂ ਬਾਬੇ ਨਾਨਕ ਦੇ ਜਹਾਜ਼ ਵਿੱਚ ਚੜ੍ਹਦੇ ਆ, ਉੱਥੇ ਸ਼ਬਦ ਦੇਖਦੇ ਆ ਕਿ ਸ਼ਬਦ ਹੈ ਤੇਰੇ ਕੋਲ। ਜੇ ਤੇਰੇ ਕੋਲ ਸ਼ਬਦ ਹੈ ਫਿਰ ਤਾਂ ਚੜ੍ਹ ਜਾ ਜਹਾਜ਼ ਵਿੱਚ, ਨਹੀਂ ਧੱਕਾ ਮਾਰ ਕੇ ਪਿੱਛੇ ਕਰ ਦਿੰਦੇ ਆ। ਇਹ ਸੱਚਖੰਡ ਦਾ ਜਹਾਜ਼ ਚੜ੍ਹਨ ਵਾਸਤੇ ਸ਼ਬਦ ਲਿਆਂਦਾ ਬਾਬੇ ਨਾਨਕ ਨੇ। ਇਹ ਨਾਮ ਦਾ ਜਹਾਜ਼ ਹੈ।
ਆਪ ਤਰੇ ਸਗਲੇ ਕੁਲ ਤਾਰਹਿ, ਜੋ ਤੇਰੀ ਸਰਨਾਈ। ਕਹਿੰਦੇ ਜਿਹੜੇ ਤੇਰੀ ਸ਼ਰਨ ਵਿੱਚ ਆ ਜਾਂਦੇ ਹਨ, ਜਿਨ੍ਹਾਂ ਨੂੰ ਸ਼ਬਦ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਆਪ ਤਰਦੇ ਹਨ, ਹੋਰ ਨੂੰ ਤਾਰ ਦਿੰਦੇ ਹਨ। ਭਗਤਾਂ ਕੀ ਪੈਜ ਰਾਖੇ ਤੂੰ ਆਪੈ। ਕਹਿੰਦੇ ਆਪਣੇ ਭਗਤਾਂ ਦੀ ਤੂੰ ਆਪ ਪੈਜ ਰੱਖਦਾ, ਆਪ ਰਾਖੀ ਕਰਦਾ ਭਗਤਾਂ ਦੀ। ਭਗਤਾਂ ਕੀ ਪੈਜ ਰੱਖੇ ਤੂੰ ਆਪੇ, ਇਹ ਤੇਰੀ ਵਡਿਆਈ। ਕਹਿੰਦੇ ਤੇਰੀ ਵਡਿਆਈ ਹੈ, ਤੇਰਾ ਵੱਡਾ ਪਨ ਹੈ, ਤੂੰ ਭਗਤਾਂ ਦੀ ਰਾਖੀ ਆਪ ਕਰਦਾ ਆਪਣਿਆਂ ਦੀ। ਜਨਮ ਜਨਮ ਕੇ ਕਿਲਬਿਖ ਦੁੱਖ ਕਾਟੈ। ਕਹਿੰਦੇ ਜਨਮਾਂ ਜਨਮਾਂ ਦੇ ਦੁੱਖਾਂ ਨੂੰ ਖਤਮ ਕਰ ਦਿੰਦਾ। ਜਨਮ ਜਨਮ ਕੇ ਕਿਲਬਿਖ ਦੁੱਖ ਕਾਟੇ, ਦੁਬਿਧਾ ਰਤੀ ਨਾ ਰਾਈ। ਕਹਿੰਦੇ ਜਿਹੜੀ ਦੁਬਿਧਾ ਹੈ, ਇੱਕ ਰੱਤੀ ਜਿੰਨੀ ਵੀ ਨਹੀਂ ਰਹਿੰਦੀ, ਇੱਕ ਮਾਸਾ ਜਿੰਨੀ ਵੀ ਦੁਬਿਧਾ ਨਹੀਂ ਰਹਿੰਦੀ, ਸਾਰੀ ਦੁਬਿਧਾ ਖਤਮ ਹੋ ਜਾਂਦੀ ਹੈ। ਦੋ ਦਿਲੀਆਂ, ਸਾਰਾ ਕੁਝ ਸੰਪੂਰਨ ਹੋ ਜਾਂਦਾ। ਗੁਰਬਾਣੀ ਸਿਖਾਉਂਦੀ ਹੈ, ਜਦੋਂ ਗ੍ਰਹਿਸਤ ਦੀ ਪਹਿਲੀ ਮੰਜ਼ਲ ਸ਼ੁਰੂ ਹੁੰਦੀ ਹੈ, ਬੜੀ ਬਰਾਤ ਚੜ੍ਹ ਕੇ ਆਉਂਦੀ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੇਵਲ ਤੇ ਕੇਵਲ ਇੱਕ ਦਾ ਲੜ ਫੜਾਇਆ ਜਾਂਦਾ ਹੈ, ਪਤੀ ਦਾ। ਬਰਾਤ ਤਾਂ ਬੜੀ ਬੈਠੀ ਹੈ, ਸਾਰੀ ਬਰਾਤ ਨਾਲ ਨਹੀਂ ਵਿਆਹ ਹੁੰਦਾ, ਇੱਕ ਦੇ ਨਾਲ ਹੁੰਦਾ ਹੈ। ਜਦੋਂ ਇੱਕ ਮਿਲ ਜਾਂਦਾ, ਜਦੋਂ ਪਤੀ ਮਿਲ ਜਾਂਦਾ ਨਾ, ਫਿਰ ਘਰ ਦੇ ਬਾਹਰ ਲੱਭਣਾ ਬੰਦ ਕਰ ਦਿੰਦੇ ਆ ਕਿ ਮਿਲ ਗਿਆ। ਜਦੋਂ ਕੰਨਿਆ ਕੁਮਾਰੀ ਹੈ, ਲੜ ਲਾਉਣ ਵਾਸਤੇ ਵਰ ਲੱਭਦੇ ਆ, ਮੁੰਡੇ ਨੂੰ ਲੱਭਦੇ ਫਿਰਦੇ ਆ। ਲੇਕਿਨ ਜਦੋਂ ਵਿਆਹ ਹੋ ਜਾਂਦਾ, ਫਿਰ ਤਾਂ ਨਹੀਂ ਮੁੰਡਾ ਲੱਭਣ ਜਾਂਦੇ ਕਿਤੇ। ਇਸ ਤਰ੍ਹਾਂ ਹੀ ਜਦੋਂ ਗੁਰੂ ਵਾਲਾ ਬਣ ਜਾਂਦਾ, ਫਿਰ ਕਿਹੜਾ ਬਾਬਾ ਲੱਭਣਾ ਹੋਰ? ਫਿਰ ਤਾਂ ਬਾਬਾ ਲੱਭਣ ਦੀ ਲੋੜ ਨਹੀਂ ਰਹੀ। ਬਾਬਾ ਤਾਂ ਮਿਲ ਗਿਆ, ਬਾਬਾ ਨਾਨਕ ਤਾਂ ਮਿਲ ਗਿਆ, ਫਿਰ ਹੋਰ ਕਿਹੜਾ ਬਾਬਾ ਲੱਭਣਾ ਹੁਣ? ਲੇਕਿਨ ਸਾਡਾ ਵਿਸ਼ਵਾਸ ਨਹੀਂ ਬਣਿਆ। ਅਸੀਂ ਗੁਰੂ ਵਾਲੇ ਵੀ ਬਣ ਗਏ, ਫੇਰ ਵੀ ਦਰ ਦਰ ਦੀਆਂ ਠੋਕਰਾਂ ਖਾਂਦੇ ਹਾਂ ਹਲੇ। ਕਦੇ ਕਿਸੇ ਬਾਬੇ ਕੋਲ ਚਲੇ ਗਏ, ਕਦੇ ਕਿਸੇ ਬਾਬੇ ਕੋਲ ਚਲੇ ਗਏ।
ਲਾੜਾ ਮਿਲ ਗਿਆ, ਪ੍ਰਾਪਤੀ ਹੋ ਗਈ, ਲੇਕਿਨ ਫੇਰ ਵੀ ਅਸੀਂ ਮੁੰਡਾ ਲੱਭਦੇ ਫਿਰੀਏ। ਲੋਕ ਤਾਂ ਸਾਨੂੰ ਮੂਰਖ ਦੱਸਣਗੇ ਕਿ ਕੁੜੀ ਤਾਂ ਵਿਆਹਤੀ ਤੈਂ, ਹੁਣ ਮੁੰਡਾ ਕਾਹਦੇ ਵਾਸਤੇ ਲੱਭਦਾ ਫਿਰਦਾ? ਅਸੀਂ ਗੁਰੂ ਵਾਲੇ ਬਣ ਚੁੱਕੇ ਹਾਂ, ਬਾਬੇ ਨਾਨਕ ਨਾਲ ਮੇਲ ਹੋ ਚੁੱਕਿਆ, ਫੇਰ ਵੀ ਭਟਕਦੇ ਫਿਰਦੇ ਹਾਂ। ਜਨਮ ਜਨਮ ਕੇ ਕਿਲਬਿਖ ਦੁੱਖ ਕਾਟੈ, ਦੁਬਿਧਾ ਰਤੀ ਨਾ ਰਾਈ। ਇੱਕ ਰੱਤੀ ਜਿੰਨੀ ਵੀ ਦੁਬਿਧਾ ਨਹੀਂ ਰਹਿੰਦੀ, ਸਾਰੀ ਭੱਜ ਦੌੜ ਖਤਮ ਹੋ ਜਾਂਦੀ ਹੈ। ਹਮ ਮੂੜ ਮੁਗੰਦ ਕੁਛ ਬੂਝੇ ਨਾਹੀ। ਕਹਿੰਦੇ ਅਸੀਂ ਤਾਂ ਮੂਰਖ ਹਾਂ, ਪੱਥਰ ਹਾਂ, ਕੁਛ ਬੁੱਝਦੇ ਨਹੀਂ। ਤੂੰ ਆਪੇ ਦੇਹੋ ਬੁਝਾਈ। ਕਹਿੰਦੇ ਵਾਹਿਗੁਰੂ ਤੁਸੀਂ ਆਪੇ ਬੁਝਾ ਦਿਓ, ਤੁਸੀਂ ਆਪੇ ਦੱਸ ਦਿਓ। ਜੋ ਤੁਧ ਭਾਵੈ ਸੋਈ ਕਰਸੀ। ਕਹਿੰਦੇ ਜੋ ਤੁਹਾਨੂੰ ਭਾਉਂਦਾ ਤੁਸੀਂ ਉਹੀ ਕਰਦੇ। ਜੋ ਤੁਧ ਭਾਵੈ ਸੋਈ ਕਰਸੀ, ਅਵਰ ਨਾ ਕਰਨਾ ਜਾਈ। ਕਹਿੰਦਾ ਹੋਰ ਕੁਝ ਨਹੀਂ ਕੀਤਾ ਜਾ ਸਕਦਾ, ਜੋ ਤੁਹਾਨੂੰ ਭਾਉਂਦਾ ਉਹੀ ਕੁਛ ਹੁੰਦਾ। ਮਨ ਮੁਖ ਭਟਕਦਾ, ਮਨ ਅਸ਼ਾਂਤ ਹੈ। ਜੋ ਤੁਧ ਭਾਵੈ ਸੋਈ ਕਰਸੀ, ਅਵਰ ਨ ਕਰਨਾ ਜਾਏ। ਜਗਤ ਉਪਾਏ ਤੁਧ ਧੰਦੇ ਲਾਇਆ। ਕਹਿੰਦੇ ਜੱਗ ਨੂੰ ਪੈਦਾ ਕਰਕੇ ਤੁਸੀਂ ਧੰਦੇ ਤੇ ਲਾ ਦਿੱਤਾ, ਕੰਮ ਤੇ ਲਾ ਦਿੱਤਾ। ਜਗਤ ਉਪਾਏ ਤੁਧ ਧੰਦੇ ਲਾਇਆ, ਭੂੰਡੀ ਕਾਰ ਕਮਾਈ। ਕਹਿੰਦੇ ਭੂੰਡੀ ਕਾਰ ਇਹ ਕਮਾਈ ਦੇ ਵਿੱਚ ਲੱਗ ਗਿਆ, ਧੰਦੇ ਵਿੱਚ ਲੱਗ ਗਿਆ, ਕੰਮ ਵਿੱਚ ਲੱਗ ਗਿਆ। ਧੰਦਾ ਕਰਤੇ ਨਿਸ਼ਚਲ ਜਨਮ ਗਵਾਇਆ, ਹਰ ਸੁਖ ਦਾਤਾ ਮਨ ਨਾ ਵਸਾਇਆ। ਇਹ ਧੰਦੇ 'ਚ ਭੱਜ ਲਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਾਂ ਬਚਨ ਕੀਤੇ ਕਿ ਕੰਮ ਕਰਨਾ ਪਾਪ ਨਹੀਂ ਹੈ, ਕੰਮ ਕਰਨਾ ਹੈ। ਇਹ ਤਾਂ ਚਾਰ ਬਚਨ ਕੀਤੇ ਆ। ਲੇਕਿਨ ਪਹਿਲਾ ਬਚਨ ਕੀ ਹੈ? ਪਹਿਲਾ ਨਾਮ ਜਪਣਾ ਹੈ। ਧੰਦਾ ਫੇਰ ਕਰਨਾ, ਫੇਰ ਕੰਮ ਨੂੰ ਹੱਥ ਪਾਉਣਾ, ਪਹਿਲਾਂ ਨਾਮ ਜਪਣਾ, ਪਹਿਲਾਂ ਗੁਰੂ ਨੂੰ ਮਿਲਣਾ ਆਪਣੇ। ਲੇਕਿਨ ਅਸੀਂ ਪਹਿਲਾ ਕੰਮ ਜਿਹੜਾ ਨਾਮ ਜਪਣ ਦਾ ਉਹ ਭੁੱਲ ਗਏ, ਧੰਦੇ 'ਚ ਫਸ ਗਏ, ਕੰਮ ਵਿੱਚ ਫਸ ਗਏ। ਪਹਿਲਾ ਤਾਂ ਕੰਮ ਹੈ ਜਿਹੜਾ ਗੁਰਸਿੱਖ ਦਾ, ਇਸ ਮੰਜੇ ਪਰ ਤੋਂ ਉੱਠ ਕੇ ਆਪਣੇ ਗੁਰੂ ਕੋਲ ਆਉਣਾ ਹੈ।
ਆਪਣੇ ਗੁਰੂ ਨੂੰ ਮਿਲ ਕੇ ਫੇਰ ਕੰਮ ਕਰਨਾ। ਬਾਣੀ ਕੰਮ ਤੋਂ ਰੋਕਦੀ ਨਹੀਂ। ਬੜਾ ਦਿਨ ਪਿਆ, ਚੌਵੀ ਘੰਟੇ ਆ ਕੰਮ ਕਰਨ ਨੂੰ, ਲੇਕਿਨ ਮਨੁੱਖ ਪਹਿਲਾ ਕਰਮ ਭੁੱਲ ਗਿਆ, ਨਾਮ ਜਪਣ ਵਾਲਾ ਧੰਦੇ 'ਚ ਫਸ ਗਿਆ। ਜਗਤ ਪਾਏ ਤੁਧ ਧੰਦੇ ਲਾਇਆ, ਭੂੰਡੀ ਕਾਰ ਕਮਾਈ। ਜਨਮ ਪਦਾਰਥ ਜੂਏ ਹਾਰਿਆ। ਦੇਖ ਲਓ ਕੀ ਲਿਖਦੇ ਆ, ਕਹਿੰਦਾ ਆਪਣਾ ਜਨਮ ਤਾਂ ਜੂਏ ਮੰਗਣਾ ਹਾਰ ਗਿਆ। ਜਿਹੜਾ ਧੰਦੇ ਵਿੱਚ ਉਲਝ ਗਿਆ ਨਾ, ਕੰਮ 'ਚ ਉਲਝ ਗਿਆ, ਆਪਣਾ ਜਨਮ ਹਾਰ ਲਿਆ। ਜਨਮ ਪਦਾਰਥ ਜੂਏ ਹਾਰਿਆ, ਸਬਦੇ ਸੁਰਤ ਨਾ ਪਾਈ। ਕਹਿੰਦਾ ਜੇ ਸ਼ਬਦ ਦੀ ਸੁਰਤ ਨਾ ਆਈ, ਸ਼ਬਦ ਦੀ ਸੋਝੀ ਨਾ ਆਈ, ਆਪਣਾ ਜਨਮ ਤੈਂ ਹਾਰ ਗਿਆ। ਉਹ ਮਨੁੱਖ ਦੁਨੀਆ ਤੋਂ ਹਾਰ ਕੇ ਜਾਂਦਾ ਜਿਸ ਨੂੰ ਸ਼ਬਦ ਦੀ ਸੋਝੀ ਨਹੀਂ ਹੈ। ਜਦੋਂ ਸ਼ਬਦ ਦੀ ਸੋਝੀ ਆ ਜਾਂਦੀ ਹੈ, ਜਦੋਂ ਸ਼ਬਦ ਮਿਲ ਜਾਂਦਾ ਹੈ, ਸ਼ਬਦ ਦੀ ਸੋਝੀ ਆ ਜਾਂਦੀ ਹੈ, ਫਿਰ ਜਨਮ ਜਿੱਤ ਜਾਂਦਾ ਹੈ। ਸਤਿ ਸੁਣਿਆ ਕਦੇ? ਜਦੋਂ ਪਹਿਲੇ ਵਕਤ 'ਚ ਵਿਆਹ ਹੁੰਦਾ ਸੀ ਨਾ, ਲਾੜਾ ਘਰ ਨੂੰ ਆਉਂਦਾ ਸੀ, ਘਰ ਵਿੱਚ ਸਾਰੀ ਬਰਾਤ ਆਉਂਦੀ ਸੀ, ਘਰ ਦੇ ਵਿੱਚ ਫਿਰ ਬੀਬੀਆਂ ਗੀਤ ਗਾਉਂਦੀਆਂ ਸੀ। ਕਿਹੜਾ? ਜਿੱਤ ਆਇਆ ਜਿੱਤ ਆਇਆ, ਜਿੱਤ ਕੇ ਆ ਗਿਆ। ਕਿਹੜੀ ਚੀਜ਼ ਜਿੱਤ ਕੇ ਆਇਆ? ਲਾੜੀ ਨੂੰ ਘਰ ਲੈ ਕੇ ਆ ਗਿਆ, ਸ਼ਬਦ ਦੀ ਪ੍ਰਾਪਤੀ ਹੋ ਗਈ, ਜਿੱਤ ਹੋ ਗਈ। ਲੇਕਿਨ ਸਾਰਾ ਕੁਛ ਅਲੋਪ ਹੋ ਗਿਆ ਹੈ। ਜਨਮ ਪਦਾਰਥ ਜੂਏ ਹਾਰਿਆ, ਸ਼ਬਦੇ ਸੁਰਤ ਨਾ ਪਾਈ। ਕਹਿੰਦੇ ਸ਼ਬਦ ਦੀ ਜੇ ਸੋਝੀ ਨਾ ਆਈ, ਆਪਣਾ ਜਨਮ ਤੈਂ ਹਾਰ ਕੇ ਜਾਣਾ ਜੂਏ ਦੀ ਬਾਜੀ ਤੋਂ। ਇੱਕ ਨਾ ਜੂਏ 'ਚ ਹਾਰ ਜਾਂਦਾ, ਇੱਕ ਨਾ ਜਨਮ ਹਾਰ ਜਾਂਦਾ। ਕਦੋਂ? ਜਦੋਂ ਸ਼ਬਦ ਦੀ ਸੋਝੀ ਨਾ ਆਈ, ਸ਼ਬਦ ਦੀ ਸੁਰਤ ਨਾ ਆਈ। ਮਨਮੁਖ ਮਰੈ, ਕਹਿੰਦੇ ਫਿਰ ਮਨਮੁਖ ਮਰ ਜਾਂਦਾ। ਜਿਸ ਨੂੰ ਸ਼ਬਦ ਦੀ ਸੋਝੀ ਨਹੀਂ ਆਈ, ਉਹ ਮਨਮੁਖ ਹੈ। ਉਹ ਘਰ ਬਰਬਾਦ ਹੋ ਜਾਂਦੇ ਹਨ ਜਿਹੜੇ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਦਿੰਦੇ ਹਨ। ਦੇਖਿਆ ਘਰ ਦੇ ਵਿੱਚ ਵਿਆਹ ਕੇ ਲਾੜਾ ਲਿਆਉਂਦਾ, ਲੇਕਿਨ ਉਹ ਔਰਤ ਦੇ ਦਿਓਰ ਜੇਠ ਨਾਲ ਹੋਰ ਪਾਸੇ ਸੰਬੰਧ ਬਣ ਜਾਣ, ਉਹ ਘਰ ਨਹੀਂ ਬਸਦਾ, ਉਹ ਘਰ ਉੱਜੜ ਜਾਂਦਾ ਹੈ। ਜਿਹੜੀ ਬੀਬੀ ਆਪਣੇ ਪਤੀ ਨੂੰ ਛੱਡ ਕੇ ਹੋਰ ਨਾਲ ਸੰਬੰਧ ਬਣਾ ਦਿੰਦੀ ਹੈ, ਉਹ ਘਰ ਵਸਦਾ ਨਹੀਂ, ਉਹ ਨਰਕ ਬਣ ਜਾਂਦਾ ਹੈ।
ਬੜੀਆਂ ਸਪਸ਼ਟ ਗੱਲਾਂ ਬਾਬੇ ਨਾਨਕ ਨੇ ਲਿਖੀਆਂ। ਅਸੀਂ ਸਾਰੀਆਂ ਲੁਕੋਈ ਬੈਠੇ ਹਾਂ। ਲੋਕਾਂ ਨੂੰ ਇੱਕੋ ਉਪਦੇਸ਼ ਹੈ ਕਿ ਧਨ ਦੌਲਤ ਲੈ ਕੇ ਆਓ, ਖਾਣ ਪੀਣ ਦਾ ਸਮਾਨ ਲਿਆਓ, ਆਪਾਂ ਖਾਈਏ ਪੀਏ ਮੌਜਾਂ ਕਰੀਏ। ਉਹੀ ਬਾਬਾ ਬੜਾ ਵਧੀਆ ਲੱਗਦਾ ਜਿਹੜਾ ਖਾਣ ਪੀਣ ਨੂੰ ਦਿੰਦਾ ਸਾਨੂੰ। ਮਨਮੁਖ ਮਰੇ ਤਿਨ ਕੁਛ ਨਾ ਸੂਝੈ। ਕਹਿੰਦੇ ਮਨਮੁਖ ਮਰ ਜਾਂਦਾ, ਕੋਈ ਸੋਝੀ ਨਹੀਂ ਆਉਂਦੀ। ਉਹ ਮਨਮੁਖ ਹੈ ਜਿਹਨੂੰ ਸ਼ਬਦ ਦੀ ਸੋਝੀ ਨਹੀਂ ਆਉਂਦੀ। ਉਹ ਗੁਰਸਿੱਖ ਨਾ ਮੰਨੇ ਆਪਣੇ ਆਪ ਨੂੰ, ਉਹ ਮਨਮੁਖ ਹੈ। ਮਨਮੁਖ ਮਰੇ ਤਿਨ ਕੁਛ ਨਾ ਸੂਝੈ, ਦੁਰਮਤ ਅਗਿਆਨ ਅੰਧੇਰਾ। ਕਹਿੰਦੇ ਦੁਰਮਤ ਹੈ, ਮੈਲੀ ਮੱਤ ਹੈ ਉਹਦੀ, ਅਗਿਆਨ ਹੈ, ਅੰਧੇਰਾ ਹੈ। ਭਵਜਲ ਪਾਰ ਨਾ ਪਾਵੈ। ਕਹਿੰਦੇ ਉਹ ਭਵਜਲ ਨੂੰ ਪਾਰ ਨਹੀਂ ਲੱਗ ਸਕਦਾ, ਉਹ ਭਵਜਲ ਪਾਰ ਨਹੀਂ ਕਰ ਸਕਦਾ ਜਿਹਨੂੰ ਸ਼ਬਦ ਦੀ ਸੋਝੀ ਨਹੀਂ ਆਉਂਦੀ। ਸ਼ਬਦ ਦੀ ਸੋਝੀ, ਸ਼ਬਦ ਦੀ ਵਿਚਾਰ। ਸ਼ਬਦ ਸਾਨੂੰ ਕੀ ਉਪਦੇਸ਼ ਕਰਦਾ ਹੈ? ਜਦੋਂ ਤੱਕ ਉਪਦੇਸ਼ ਸਾਡੀ ਸਮਝ ਵਿੱਚ ਨਹੀਂ ਆਇਆ, ਅਸੀਂ ਮਨਮੁਖ ਹਾਂ। ਫਿਰ ਇਸ ਭਵਜਲ ਨੂੰ ਅਸੀਂ ਪਾਰ ਨਹੀਂ ਕਰ ਸਕਦੇ। ਭਵਜਲ ਪਾਰ ਨਾ ਪਾਵੇ ਕਬ ਹੀ, ਕਹਿੰਦਾ ਕਦੇ ਵੀ ਨਹੀਂ ਪਾਰ ਲੰਘ ਸਕਦਾ। ਡੂਬ ਮੂਏ, ਕਹਿੰਦਾ ਡੁੱਬ ਜਾਂਦਾ ਬਿਨ ਗੁਰ। ਕਹਿੰਦਾ ਬਿਨ ਗੁਰ, ਸ਼ਬਦ ਤੋਂ ਬਿਨਾਂ ਡੁੱਬ ਜਾਂਦਾ। ਬਿਨ ਗੁਰ ਸਿਰ ਭਾਰਾ, ਕਹਿੰਦਾ ਸਿਰ ਦੇ ਭਾਰ ਡੁੱਬ ਜਾਂਦਾ। ਡੁੱਬਦਾ ਕੌਣ ਹੈ? ਜਿਹਦੇ ਕੋਲ ਸ਼ਬਦ ਨਹੀਂ ਹੈ, ਉਹ ਡੁੱਬ ਜਾਂਦਾ। ਸਾਚੇ ਸ਼ਬਦ ਰਤੇ ਜਨ ਸਾਚੇ। ਕਹਿੰਦੇ ਸੱਚੇ ਸ਼ਬਦ ਨਾਲ ਜਿਹੜੇ ਰੰਗੇ ਜਾਂਦੇ ਹਨ ਉਹ ਸੱਚੇ ਬਣ ਜਾਂਦੇ ਹਨ। ਸਾਚੇ ਸ਼ਬਦ ਰਤੇ ਜਨ, ਕਹਿੰਦੇ ਫਿਰ ਜਨ ਬਣ ਜਾਂਦਾ ਜਦੋਂ ਸ਼ਬਦ ਦੇ ਨਾਲ ਰੰਗਿਆ ਜਾਂਦਾ। ਜਨ ਸਾਚੇ ਹਰ ਪ੍ਰਭ ਆਪ ਮਿਲਾਏ। ਕਹਿੰਦਾ ਰੱਬ ਫਿਰ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ। ਕਿਹਨਾਂ ਨੂੰ ਮਿਲਾਉਂਦਾ? ਜਨਾਂ ਨੂੰ। ਜਨ ਕੌਣ ਹਨ? ਜਿਨ੍ਹਾਂ ਕੋਲ ਸ਼ਬਦ ਹੈ। ਸਾਡੇ ਕੋਲ ਤਾਂ ਬਾਣਾ ਹੈ, ਸਾਡੇ ਕੋਲ ਸ਼ਬਦ ਨਹੀਂ ਹੈ। ਸਾਡੇ ਕੋਲ ਭੇਖ ਹੈ ਲੋਕਾਂ ਨੂੰ ਦਿਖਾਉਣੇ ਵਾਲਾ। ਕਿਤੇ ਗੱਲ ਹੁੰਦੀ ਹੈ ਨਾ, ਫਿਰ ਅਸੀਂ ਦੱਸਦੇ ਹਾਂ, ਫਿਰ ਅਸੀਂ ਆਪਣੀ ਸ਼੍ਰੀ ਸਾਹਿਬ ਵੀ ਦਿਖਾ ਦਿੰਦੇ ਕਿ ਮੈਂ ਤਾਂ ਗੁਰੂ ਵਾਲਾ ਬਣਿਆ ਮੈਂ। ਬਸ ਗੁਰੂ ਵਾਲਾ ਬਣਿਆ, ਸ਼ਬਦ ਤੇਰੇ ਕੋਲ ਨਹੀਂ। ਤੈਨੂੰ ਕਿਸ ਨੇ ਗੁਰੂ ਵਾਲਾ ਬਣਾ ਦਿੱਤਾ ਹੈ? ਗੁਰੂ ਵਾਲਾ ਤਾਂ ਸ਼ਬਦ ਰੱਖਦਾ ਕੋਲ ਆਪਣੇ, ਉਹਨੂੰ ਤਾਂ ਸ਼ਬਦ ਦੀ ਸੋਝੀ ਹੈ, ਉਹ ਤਾਂ ਬਾਬੇ ਨਾਨਕ ਦੀ ਗੱਲ ਨੂੰ ਸਮਝਦਾ ਹੈ।
ਗੁਰ ਕੀ ਬਾਣੀ, ਆ ਜਿਹੜੀ ਗੁਰ ਕੀ ਬਾਣੀ ਹੈ, ਸ਼ਬਦ ਦੀ ਬਾਣੀ ਹੈ। ਕਹਿੰਦੇ ਗੁਰ ਹੈ ਜਿਹੜਾ ਰੱਬ ਹੈ, ਇਹ ਬਾਣੀ ਰੱਬ ਦੀ ਹੈ, ਸ਼ਬਦ ਦੀ ਬਾਣੀ। ਇਹ ਸ਼ਬਦ ਦੇ ਨਾਲ ਗੁਰ ਕੀ ਬਾਣੀ ਸ਼ਬਦ ਪਛਾਤੀ। ਕਹਿੰਦੇ ਬਾਣੀ ਸ਼ਬਦ ਦੇ ਨਾਲ ਪਛਾਣੀ ਜਾਂਦੀ ਹੈ। ਇਹ ਬਾਣੀ ਸਾਡੀ ਸਮਝ ਵਿੱਚ ਨਹੀਂ ਆਉਂਦੀ, ਸਾਡੀ ਪਛਾਣ ਵਿੱਚ ਨਹੀਂ ਆਉਂਦੀ। ਕਦੋਂ ਪਛਾਣੀ ਜਾਂਦੀ ਹੈ ਬਾਣੀ? ਜਦੋਂ ਸਾਡੇ ਕੋਲ ਸ਼ਬਦ ਹੈ। ਇਹ ਬਾਣੀ ਸ਼ਬਦ ਨਾਲ ਪਛਾਣੀ ਜਾਂਦੀ ਹੈ। ਲੇਕਿਨ ਬਹੁਤ ਅਫਸੋਸ, ਦੁਨੀਆ ਨੂੰ ਅਸੀਂ ਪੁੱਠੇ ਰਸਤੇ ਤੇ ਪਾ ਦਿੱਤਾ। ਇਹ ਬਾਣੀ ਦੇ ਲਵੇ ਨਹੀਂ ਆਉਣ ਦਿੰਦੇ, ਅਸੀਂ ਬਾਣੀ ਤੋਂ ਦੂਰ ਢੱਕਦੇ ਹਾਂ। ਬਾਣੀ ਦੇ ਲਵੇ ਅਸੀਂ ਗੁਰਸਿੱਖਾਂ ਨੂੰ ਪਹੁੰਚਣ ਨਹੀਂ ਦਿੰਦੇ। ਇੱਕੋ ਉਪਦੇਸ਼ ਹੈ, ਆਓ ਖਾਣ ਪੀਣ ਦਾ ਸਮਾਨ ਲਿਆਓ, ਮੱਥਾ ਟੇਕੋ, ਆਪਣੇ ਘਰ ਨੂੰ ਜਾਓ। ਧਨ ਦੌਲਤਾਂ ਚੜਾਓ ਤੁਸੀਂ, ਖਾਣ ਪੀਣ ਨੂੰ ਲਿਆਓ, ਆਪਣੇ ਘਰਾਂ ਨੂੰ ਜਾਓ। ਲੇਕਿਨ ਬਾਣੀ ਦੇ ਲਵੇ ਨਹੀਂ ਲੱਗਣ ਦਿੰਦੇ ਅਸੀਂ ਸਿੱਖਾਂ ਨੂੰ। ਗੁਰ ਕੀ ਬਾਣੀ ਸ਼ਬਦ ਪਛਾਤੀ, ਕਹਿੰਦੇ ਭਾਈ ਸ਼ਬਦ ਦੇ ਨਾਲ ਪਛਾਣੀ ਜਾਂਦੀ ਹੈ। ਇਹ ਸਾਡੀ ਪਛਾਣ ਵਿੱਚ ਨਹੀਂ ਆਉਂਦੀ ਬਾਣੀ ਜੋ ਪੜ੍ਹਦੇ ਅਸੀਂ। ਕਦੋਂ ਪਛਾਣ ਵਿੱਚ ਆਉਂਦੀ ਹੈ? ਜਦੋਂ ਸ਼ਬਦ ਹੈ। ਵੈਸੇ ਕਿ ਜਿਹਦੀ ਨਿਗਾਹ ਘੱਟ ਜਾਵੇ ਨਾ, ਜੇ ਐਨਕਾਂ ਨਾ ਲਾਵੇ ਪੜ੍ਹਿਆ ਥੋੜ੍ਹਾ ਜਾਂਦਾ ਅੱਗੇ। ਦੇਖ ਲਓ ਜਿਹਦੀ ਨਿਗਾਹ ਘੱਟ ਆ, ਧੁੰਦਲਾ ਧੁੰਦਲਾ ਦਿਖੀ ਜਾਣਾ, ਪੜ੍ਹਿਆ ਨਹੀਂ ਜਾਂਦਾ। ਇਹ ਬਾਣੀ ਸ਼ਬਦ ਦੇ ਨਾਲ ਸਮਝ ਆਉਂਦੀ ਹੈ। ਗੁਰ ਕੀ ਬਾਣੀ ਸ਼ਬਦ ਪਛਾਤੀ ਸਾਚ ਰਹੇ ਲਿਵ ਲਾਏ। ਕਹਿੰਦੇ ਸੱਚੇ ਦੇ ਨਾਲ ਫਿਰ ਲਿਵ ਲੱਗ ਜਾਂਦੀ ਹੈ। ਤੂੰ ਆਪ ਨਿਰਮਲ, ਕਹਿੰਦੇ ਤੂੰ ਆਪ ਨਿਰਮਲ ਹੈ। ਰੱਬ ਨਾਲ ਗੱਲ ਕਰਦੇ ਆ ਗੁਰੂ ਅਮਰਦਾਸ ਜੀ ਮਹਾਰਾਜ, ਰੱਬ ਨਾਲ ਗੱਲ ਕਰਦੇ ਆ। ਕਹਿੰਦੇ ਤੂੰ ਆਪ ਨਿਰਮਲ ਹੈ, ਤੂੰ ਆਪ ਨਿਰਮਲ, ਤੇਰੇ ਜਨ ਹੈ ਨਿਰਮਲ। ਜਿਹੜੇ ਤੇਰੇ ਜਨ ਹਨ ਉਹ ਨਿਰਮਲ ਹਨ। ਸੱਸ ਕੀ ਜਨ ਦਾ ਪਤਾ ਜਨ ਕੌਣ ਹੈ? ਅਸੀਂ ਤਾਂ ਦੁਨੀਆ ਨੂੰ ਜਨ ਮੰਨੀ ਬੈਠੇ ਹਾਂ। ਜਨ ਜਿਹਦੇ ਕੋਲ ਸ਼ਬਦ ਹੈ ਉਹ ਜਨ ਹੈ, ਜਿਹਦੇ ਕੋਲ ਸ਼ਬਦ ਨਹੀਂ ਉਹ ਜਨ ਨਹੀਂ, ਉਹ ਮਨੁੱਖ ਹੈ। ਮਨੁੱਖ ਤੇ ਜਨ ਵਿੱਚ ਫਰਕ ਹੈ। ਬਿਰਥੀ ਨਾ ਹੋਵੇ ਜਨ ਕੀ ਅਰਦਾਸ। ਜਿਹੜੀ ਜਨ ਦੀ ਅਰਦਾਸ ਹੈ ਉਹ ਨਹੀਂ ਬਿਰਥੀ ਹੁੰਦੀ। ਸਾਡੀਆਂ ਤਾਂ ਰੋਜ਼ ਬਿਰਥੀਆਂ ਹੁੰਦੀਆਂ। ਇਹੋ ਜਿਹਾ ਕਿਹੜਾ ਮਨੁੱਖ ਹੈ ਜਿਹੜਾ ਰੋਜ਼ ਅਰਦਾਸ ਨਹੀਂ ਕਰਦਾ? ਦੋ ਦੋ ਵਾਰੀ, ਚਾਰ ਚਾਰ ਵਾਰੀ, ਦਸ ਵਾਰੀ ਅਰਦਾਸਾਂ ਕਰਦੇ ਆ।
ਲੇਕਿਨ ਪੂਰੀ ਤਾਂ ਕੋਈ ਨਹੀਂ ਹੁੰਦੀ। ਕਿਉਂ ਨਹੀਂ ਪੂਰੀ ਹੁੰਦੀ? ਅਸੀਂ ਜਨ ਨਹੀਂ ਹਾਂ, ਸਾਡੇ ਕੋਲ ਸ਼ਬਦ ਨਹੀਂ ਹੈ। ਤੇਰੇ ਜਨ ਹੈ ਨਿਰਮਲ, ਤੇਰੇ ਜਨ ਕਹਿੰਦੇ ਨੇ ਗੁਰ ਕੇ ਸ਼ਬਦ ਵਿਚਾਰਿਆ। ਕਹਿੰਦੇ ਜਿਹੜੇ ਜਨ ਹਨ ਉਹ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਹਨ। ਗੁਰੂ ਦੇ ਸ਼ਬਦ ਦੀ ਵਿਚਾਰ ਸ਼ਬਦ ਦੇ ਨਾਲ ਹੁੰਦੀ ਹੈ, ਅਕਲ ਨਾਲ ਨਹੀਂ ਹੁੰਦੀ। ਦੁਨੀਆ ਇਹਨੂੰ ਅਕਲ ਨਾਲ ਕਰਨਾ ਚਾਹੁੰਦੀ ਹੈ, ਜੋੜ ਨਾਲ ਕਰਨਾ ਚਾਹੁੰਦੀ ਹੈ। ਸ਼ਬਦ ਦੀ ਵਿਚਾਰ ਸ਼ਬਦ ਦੇ ਨਾਲ ਹੁੰਦੀ। ਗੁਰ ਕੇ ਸ਼ਬਦ ਵਿਚਾਰੇ, ਨਾਨਕ ਤਿਨ ਕੇ ਸਦ ਬਲਿਹਾਰੈ। ਆਖਰ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਨਾਨਕ ਤਿਨ ਕੇ ਸਦ ਬਲਿਹਾਰੇ RAM ਨਾਮ ਉਰ ਧਾਰੈ। ਕਹਿੰਦੇ ਜਿਹੜੇ RAM ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਰੱਖ ਲੈਂਦੇ ਹਨ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ। ਕਿਹਨਾਂ ਨੂੰ ਸ਼ਾਬਾਸ਼ ਦਿੱਤੀ ਹੈ ਬਾਬੇ ਨਾਨਕ ਨੇ? ਜਿਹੜੇ ਨਾਮ ਨੂੰ ਆਪਣੇ ਹਿਰਦੇ ਵਿੱਚ ਰੱਖਦੇ ਹਨ। ਅਸੀਂ ਤਾਂ ਹੋਰ ਭੁਲੇਖੇ ਵਿੱਚ ਹੈ, ਕੋਈ ਬਾਲਟੀ ਚੱਕੀ ਫਿਰਦਾ, ਕੋਈ ਝਾੜੂ ਚੱਕੀ ਫਿਰਦਾ, ਕੋਈ ਕੁਛ ਚੱਕੀ ਫਿਰਦਾ। ਕਿਸੇ ਨੂੰ ਕਿਹਾ ਬਈ ਸ਼ਾਬਾਸ਼ ਤੇਰੇ, ਤੂੰ ਝਾੜੂ ਮਾਰਦਾ, ਤੂੰ ਭਾਂਡੇ ਮਾਂਜਦਾ, ਤੂੰ ਇਹ ਕੰਮ ਕਰਦਾ? ਕਿਸੇ ਨੂੰ ਸ਼ਾਬਾਸ਼ ਦਿੱਤੀ ਹੈ? ਕਿਸੇ ਨੂੰ ਨਹੀਂ ਦਿੱਤੀ ਸ਼ਾਬਾਸ਼। ਸ਼ਾਬਾਸ਼ ਕਿਹਨੂੰ ਦਿੱਤੀ ਹੈ? ਜਿਹੜਾ ਨਾਮ ਨੂੰ, ਸ਼ਬਦ ਨੂੰ ਆਪਣੇ ਹਿਰਦੇ 'ਚ ਰੱਖ ਲੈਂਦਾ। ਦੁਨੀਆ ਤਾਂ ਉਲਝਾਤੀ ਅਸੀਂ, ਅਸੀਂ ਸ਼ਬਦ ਲੁਕੋ ਲਿਆ, ਹੋਰ ਚੀਜ਼ਾਂ ਵੰਡਣ ਲੱਗ ਗਏ। ਸੋ ਆਓ ਆਪਾਂ ਬਾਬੇ ਨਾਨਕ ਦੇ ਦਰ ਤੇ ਆਈਏ, ਬਾਬੇ ਨਾਨਕ ਨਾਲ ਸਾਂਝ ਪਾਈਏ, ਬਾਬੇ ਨਾਨਕ ਦੇ ਘਰ ਦੇ ਪਰਿਵਾਰ ਦੇ ਮੈਂਬਰ ਬਣੀਏ। ਸੋ ਸਤਸੰਗ ਜੀ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਸਤਾਰੈ। ਸੋ ਸਤਸੰਗ ਜੀ ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ ਕਿ ਤੂੰ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।